ਐਡਮਿੰਟਨ ਤੇ ਇਹਦੇ ਆਲੇ ਦੁਆਲੇ ਤੇ ਹੋਰ ਸੂਬੇ ਦੇ ਵਿੱਚ ਜੀ ਜਿਹੜਾ ਪਿਛਲੇ ਦਿਨਾਂ ਦਾ ਮੌਸਮ ਆ, ਉਹਨੇ ਕੁਝ ਉਹਦੇ 'ਚ ਤਬਦੀਲੀ ਹੋਈ ਆ, ਯਾਨੀ ਕਿ ਇੱਥੇ ਮੀਂਹ ਪੈਣ ਲੱਗਾ ਥੋੜ੍ਹਾ ਥੋੜ੍ਹਾ, ਔਰ ਉਹਦੇ ਨਾਲ ਜਿਹੜੀ ਇੱਥੇ ਸਿਚੁਏਸ਼ਨ ਸੀਗੀ ਸੂਬੇ ਦੇ ਵਿੱਚ ਪੂਰੀ ਉਹ ਅੱਗਾਂ ਵਾਲੀ, ਉਹਦੇ 'ਤੇ ਥੋੜ੍ਹੀ ਜਿਹੀ ਰਾਹਤ ਜਿਹੜੀ ਆ ਮਿਲੀ ਆ। ਫੋਰਟ ਮਕਮਰੀ ਦੇ ਨੇੜੇ, ਜਿੱਥੇ ਤੁਹਾਨੂੰ ਪਤਾ ਫੋਰਟ ਮਕਮਰੀ ਜਿੱਥੋਂ ਤੇਲ ਨਿਕਲਦਾ ਹੈਗਾ, ਔਰ ਉਹਦੇ ਨੇੜੇ ਤੇੜੇ ਅੱਗਾਂ ਜਿਹੜੀਆਂ ਸੀਗੀਆਂ ਜੀ ਲੱਗੀਆਂ ਹੋਈਆਂ ਸੀ, ਔਰ ਖਤਰਾ ਇਸ ਤਰ੍ਹਾਂ ਬਣਿਆ ਸੀ ਵੀ ਹੋ ਸਕਦਾ ਜਿੰਨੀ ਤੇਜ਼ ਹਵਾਵਾਂ ਚੱਲ ਰਹੀਆਂ ਸੀਗੀਆਂ ਵੀ ਉਹ ਜਿਹੜੇ ਟਾਊਨ ਦੇ ਵਿੱਚ ਉਹ ਅੱਗਾਂ ਪਹੁੰਚ ਜਾਣ। ਮੰਗਲਵਾਰ ਵਾਲੇ ਦਿਨ ਕੋਈ 6600 ਦੇ ਕਰੀਬ ਵਿਅਕਤੀ ਜਿਹੜੇ ਜੀ ਉੱਥੋਂ ਇਵੈਕੂਏਟ ਕੀਤੇ ਗਏ ਨੇ। ਪਰ ਹੁਣ ਇਹ ਜਿਹੜਾ ਮੀਂਹ ਆਇਆ ਤੇ ਥੋੜ੍ਹੇ ਜਿਹਾ ਤਾਪਮਾਨ ਵੀ ਘਟਿਆ ਤੇ ਨਾਲ ਦੀ ਨਾਲ ਜਿਹੜੀਆਂ ਹਵਾਵਾਂ ਆ ਉਹ ਵੀ ਥੋੜ੍ਹੀਆਂ ਜਿਹੀਆਂ ਮੱਠੀਆਂ ਪਈਆਂ ਜੀ। ਉਹਦਾ ਕਰਕੇ ਜਿਹੜੇ ਫਾਇਰ ਫਾਈਟਰ ਨੇ ਉਹਨਾਂ ਨੂੰ ਰਾਹਤ ਮਿਲੀ ਆ ਇਹਨਾਂ 'ਤੇ ਕੰਟਰੋਲ ਕਰਨ ਦੀ। ਉਹ ਕਹਿੰਦੇ ਵੀ ਜੇ ਇਹ ਇਸ ਤਰ੍ਹਾਂ ਦਾ ਮੌਸਮ ਰਿਹਾ ਤੇ ਅਸੀਂ ਉਹਦੇ 'ਤੇ ਕਾਬੂ ਪਾ ਲਾਂਗੇ, ਪਰ ਪੂਰੀ ਤਰ੍ਹਾਂ ਕਾਬੂ ਨਹੀਂ ਪਾਇਆ ਜਾ ਸਕਦਾ। ਪੂਰੀ ਤਰ੍ਹਾਂ ਕਾਬੂ ਕਰਨ ਲਈ ਉਹ ਜਿਹੜੀਆਂ ਅੱਗਾਂ ਨੇ ਜੀ, ਉਹ ਕਹਿੰਦੇ ਉਹਨਾਂ ਨੂੰ ਹੋ ਸਕਦਾ ਕਈ ਮਹੀਨੇ ਲੱਗ ਜਾਣ। ਇੱਥੋਂ ਤੱਕ ਉਹ ਕਹਿੰਦੇ ਅਸੀਂ ਕਹਿਣਾ ਨਹੀਂ ਚਾਹੁੰਦੇ, ਪਰ ਹੋ ਸਕਦਾ ਸਾਲ ਵੀ ਲੱਗ ਜਾਣ। ਜਿਹੜੀਆਂ ਨਾ ਮਤਲਬ ਪੱਤਿਆਂ ਪੁੱਤਿਆਂ ਦੇ ਨਾਲ ਭਰਿਆ ਹੋਇਆ ਥਾਂ ਹੁੰਦਾ ਜੀ, ਜਿਹੜਾ ਡੀਪ ਡੂੰਘੀਆਂ ਅੱਗਾਂ ਲੱਗ ਚੁੱਕੀਆਂ ਹੁੰਦੀਆਂ, ਉਹਨਾਂ ਨੂੰ ਬੁਝਾਉਣਾ ਉਹ ਕਹਿੰਦੇ ਕੋਈ ਸੌਖਾ ਕੰਮ ਨਹੀਂ ਹੈ, ਪਰ ਉਹਨਾਂ ਦੀ ਕੋਸ਼ਿਸ਼ ਜਾਰੀ ਹੈ ਜੀ। ਉਹ ਦੱਸਦੇ ਨੇ ਵੀ ਵੀਰਵਾਰ ਦੀ ਰਾਤ ਨੂੰ ਤਕਰੀਬਨ 10 ਕੁ ਮਿਲੀਮੀਟਰ ਜਿਹੜਾ ਮੀਂਹ ਆ ਉਹ ਪੈ ਜਾਣਾ, ਔਰ ਆਸ ਕਰ ਰਿਹਾ ਵੀ ਇਹ ਸੋਮਵਾਰ ਤੱਕ ਇਸੇ ਤਰ੍ਹਾਂ ਦੀ ਕਿਣਮਣ ਕਿਣਮਣ ਹੁੰਦੀ ਰਹਿਣੀ ਆ, ਜਿਹਦੇ ਨਾਲ ਉਹਨਾਂ ਨੂੰ ਪੂਰੀ ਉਮੀਦ ਆ ਜਿਹੜੇ ਫਾਇਰ ਫਾਈਟਰ ਆ ਔਰ ਅਫੀਸ਼ੀਅਲਸ ਆ ਭਈ ਇਹ ਜਿਹੜੀਆਂ ਅੱਗਾਂ ਆ ਇਹਨਾਂ 'ਤੇ ਅਸੀਂ ਕਾਬੂ ਕਰ ਲਾਂਗੇ। ਪਰ ਦੇਖੋ ਗੱਲ ਆ, ਉਹਨਾਂ ਨੇ ਲੋਕਾਂ ਨੂੰ ਦੱਸਿਆ ਵੀ ਜਿਹੜੀਆਂ ਬਹੁਤ ਸਾਰੀਆਂ ਅੱਗਾਂ ਲੱਗਦੀਆਂ ਨਾ, ਉਹਦੇ ਲਈ ਜ਼ਿੰਮੇਵਾਰ ਹਿਊਮਨ ਬੀਇੰਗਸ ਹੀ ਆ, ਹੋਰ ਕੋਈ ਨਹੀਂ ਹੈ। ਉਹਨਾਂ ਨੂੰ ਉਹਨਾਂ ਨੇ ਫੇਰ ਹਦਾਇਤ ਦਿੱਤੀ ਹੈ ਵੀ ਭਾਈ ਇਸ ਤਰ੍ਹਾਂ ਦੇ ਕੰਮ ਕਰਨ ਤੋਂ ਤੁਸੀਂ ਬਚਾਅ ਕਰੋ, ਕਿਉਂਕਿ ਇਹ ਜਿਹੜਾ ਲੌਂਗ ਵੀਕਐਂਡ ਆ ਰਿਹਾ ਆ, ਇਸ ਵੀਕਐਂਡ ਦੇ ਉੱਤੇ ਵੀ ਬਹੁਤ ਸਾਰੀਆਂ ਅੱਗਾਂ ਜਿਹੜੀਆਂ ਜੀ ਆਰੰਭ ਹੋ ਜਾਂਦੀਆਂ ਹੁੰਦੀਆਂ। ਤਾਂ ਇਸ ਕਰਕੇ ਉਹ ਲੋਕਾਂ ਨੂੰ ਕਹਿ ਰਿਹਾ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਚੇਤੰਨ ਰਹਿਣਾ ਪਏਗਾ, ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਕਰਨਾ ਜਿਹਦੇ ਨਾਲ ਅੱਗਾਂ ਲੱਗ ਸਕਣ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।